ਹਾਂ ਜੀ ਬੜੀ ਦੁੱਖ ਦਾ ਇੱਕ ਘਟਨਾ ਘਟੀ ਹੈ ਬਲਦੇਵ ਭਾਰਤੀ ਜੀ ਦੀ ਤਰਫ ਪਤਨੀ ਬੀਬੀ ਨਵਜੋਤ ਕੌਰ ਜੀ ਇਸ ਦੁਨੀਆ ਤਿੰਨੇ ਨਹੀਂ ਰਹੀ ਅੰਤਮ ਸੰਸਕਾਰਾਂ ਦੇ ਪਹੁੰਚੋਂ ਕੀ ਕਹਿਣਾ ਚਾਹੁੰਦਾ ਨਵਜੋਤ ਬੀਬਾ ਮੇਰੀ ਬੇਟੀਆਂ ਵਰਗੀ ਬੱਚੀ ਸੀ ਬਹੁਤ ਹੀ ਪਿਆਰੀ ਅੰਤਖ ਮਿਹਨਤੀ ਹਸਬੰਦ ਨੂੰ ਬਹੁਤ ਸਪੋਰਟ ਕਰਨ ਵਾਲੀ ਲੜਕੀ ਸੀ ਔਰ ਗਰੀਬਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਨ ਵਾਲੀ ਆਦਰ ਕਰਨ ਵਾਲੀ ਔਰ ਕਹਿੰਦੇ ਹੁੰਦੇ ਹਨ ਕਿ ਹਰ ਮਰਦ ਦੇ ਪਿੱਛੇ ਇੱਕ ਗ੍ਰੇਟ ਔਰਤ ਦਾ ਹੱਥ ਹੁੰਦਾ ਤੋ ਮੈਂ ਉਹ ਕ੍ਰੈਡਿਟ ਇਸ ਬੀਬਾ ਜੀ ਨੂੰ ਦੇਣਾ ਚਾਹੁੰਦੀ ਆ ਕਿਉਂਕਿ ਜਦ ਦੀ ਮੈਂ ਜਾਣਦੀ ਆ 1996 ਔਨਵਰਡ ਇਸ ਬੱਚੀ ਨੇ ਦਿਨ ਰਾਤ ਆਪਣੇ ਪਤੀ ਦੇ ਨਾਲ ਅੰਤਕ ਮਿਹਨਤ ਕਰਕੇ ਸਮਾਜਿਕ ਸੇਵਿਕਾ ਦਾ ਤੌਰ ਤੇ ਨੇ ਬਹੁਤ ਅੱਛਾ ਰੋਲ ਨਿਭਾਇਆ ਸੀ ਔਰ ਬਹੁਤ ਅਨਫੋਰਚੂਨੇਟ ਹੈ ਸਡਲੀ ਔਰ ਸਡੇ ਪਾਰਟੀ ਲਈ ਵੀ ਔਰ ਸਾਡੇ ਸਮਾਜ ਲਈ ਵੀ ਇਹੋ ਜੀ ਲਾਸ ਇਜ਼ ਅ ਗ੍ਰੇਟ ਲਾਸ ਤੇ ਔਰ ਇੱਕ ਘਰ ਚੋਂ ਜਦੋਂ ਮਾਂ ਜਾਂਦੀ ਹੈ ਉਸ ਮਾਂ ਦੀ ਕਮੀ ਤੇ ਕਦੀ ਪੂਰੀ ਹੋਈ ਨਹੀਂ ਸਕਦੀ ਔਰ ਜੀਵਨ ਸਾਥੀ ਜਦੋਂ ਜਾਂਦਾ ਉਹ ਇਹ ਭਰਤੀ ਜੀ ਦੀ ਇੱਕ ਪਰਸਨਲ लॉस ਦੇ ਨਾਲ ਨਾਲ ਸਾਡੇ ਸਮਾਜ ਦੀ ਵੀ ਇੱਕ ਬਹੁਤ ਵੱਡੀ लॉस ਹੋਈ ਹੈ ਵਾਹਿਗੁਰੂ ਇਸ ਬੀਬਾ ਦੀ ਜਿਹੜੀ ਆਤਮਾ ਹੈ ਉਹਨੂੰ ਸ਼ਾਂਤੀ ਦੇਵੇ ਔਰ ਉਹਦੇ ਬੱਚੇ ਉਦਾਂ ਹੀ ਉਦਮੀ ਨਿਕਲਣ ਜਦਾਂ ਦੀ ਉਹਨੇ ਪੜਾ ਲਿਖਾ ਕੇ ਸਿੱਖਿਆ ਦੇ ਕੇ ਬਹੁਤ ਲਾਇਕ ਬੱਚੇ ਛੋੜ ਕੇ ਗਏ ਆ ਪਿੱਛੇ ਔਰ ਮੈਂ ਉਮੀਦ ਕਰਦੀ ਆਂ ਕਿ ਉਹ ਵੀ ਇੱਦਾਂ ਪਰਿਵਾਰ ਵਿਚ ਰਹੇਗਾ ਸਾਰਾ ਔਰ ਭਰਤੀ ਜੀ ਨੂੰ ਹੌਸਲਾ ਦੇਣ ਲਈ ਮੈਂ ਕੱਲ ਰਾਤ ਵੀ ਇਹ ਨੰਦਕੁਲ ਬੱਚਿਆਂ ਕੋਲ ਬੈਠੀ ਰਹੀ ਆਂ ਤੇ ਦੇਖਿਆ ਸਾਰਾ ਤੇ ਚਲੋ ਸੇਤ ਵੱਲੋਂ ਧੋਖਾ ਮਿਲ ਗਿਆ ਕੁਝ ਨਹੀਂ ਕਰ ਸਕਦੇ ਬਾਬਾ ਜੀ ਉਹ ਕੇ ਉਹਦਾ ਹੁਕਮ ਮੰਨਣਾ ਪਏਗਾ ਸੋ ਉਹਦੀ ਆਤਮਾ ਨੂੰ ਵਾਹਿਗੁਰੂ ਸ਼ਾਂਤੀ ਦੇਵੇ ਔਰ ਪਿੱਛੇ ਪਰਿਵਾਰ ਨੂੰ ਪਾਣਾ ਮਨੰਦ ਅਨੰਦ ਬਖਸ਼ੇ ਉਹ ਸਾਡੇ ਬੜੇ ਸਤਿਕਾਰਯੋਗ ਨਵਜੋਤ ਕੌਰ ਭਾਰਤੀ ਜੀ ਜਿਹੜਾ ਕਿ ਇੱਥੋਂ ਨਵਾਂ ਰਾਹੋਂ ਨਗਰ ਕੌਂਸਲ ਦੇ ਮੈਂਬਰ ਵੀ ਸੀ ਥੋੜੇ ਦਿਨ ਪਹਿਲਾਂ ਬਿਮਾਰ ਹੋਏ ਉਹਨਾਂ ਨੂੰ ਪੀਜੀਆ ਲੈ ਕੇ ਗਏ ਬੜੀ ਪਰਿਵਾਰ ਨੇ ਸੇਵਾ ਕੀਤੀ ਬੜੀ ਮਿਹਨਤ ਕੀਤੀ ਜੋ ਪ੍ਰਮਾਤਮਾ ਨੂੰ ਮਨਜ਼ੂਰ ਸੀ ਬੜਾ ਘੱਟ ਆ ਕਿਉਂਕਿ ਬਲਦੇਵ ਭਾਰਤੀ ਜੀ ਸਮਾਜ ਦੀ ਸੇਵਾ ਕਰਦੇ ਆ ਔਰ ਉਹਨਾਂ ਦੇ ਪਿੱਛੇ ਘਰ ਨੂੰ ਸਾਹਮਦੇ ਸੀ ਅੱਜ ਦੁੱਖ ਦੀ ਘੜੀ ਦੇ ਵਿੱਚ ਅਸੀਂ ਦੁੱਖ ਸਾਂਝਾ ਕਰਨ ਆਏ ਆ ਅਸੀਂ ਮਾਦਮਾ ਜੀ ਦਾਬ ਕਰਦਾ ਇਹ ਬਿਖਰੀ ਲੋ ਨੂੰ ਸ਼ਾਂਤੀ ਦੇ ਪਰਿਵਾਰ ਨੂੰ ਪਾਣਾ ਮੰਨ ਲਗਾ ਲੋ ਅੱਜ ਸਾਨੂੰ ਸਾਰੇ ਨਗਰ ਵਾਸੀ ਨੂੰ ਇੱਕ ਬਹੁਤ ਵੱਡਾ ਘਾਟਾ ਪਿਆ ਨਮਜੋਤਪੁਰ ਭਾਰਤੀ ਜਾਨ ਤੇ ਥੋੜੇ ਜਣੇ ਕੱਲਾ ਢਿੱਲੇ ਹੋਏ ਸੀ ਉਹਨਾਂ ਨੇ ਪਰਿਵਾਰ ਨੇ ਕੀ ਜੀ ਹੈ ਲਗਾ ਹੈ ਉਥੋਂ ਸਾਨੂੰ ਆਸ ਸੀ ਵੀ ਠੀਕ ਹੋ ਕੇ ਆਉਗੇ ਜੀ ਸਾਨੂੰ ਕੱਲ ਇਦਾਂ ਦੀ ਸੁਣਨੇ ਦੀ ਖਬਰ ਮਿਲੀ ਜਿਹਦੇ ਨਾਲ ਇੱਕੋ ਦਮ ਸੋਗ ਦਰਸ਼ਨ ਘਟਾਛ ਆ ਗਿਆ ਬਹੁਤ ਦੁੱਖ ਹੋਇਆ ਵੀ ਸਾਡੇ ਲਈ ਬਹੁਤ ਵੱਡਾ ਘਟਨਾ ਪਿਆ ਭਾਰਤੀ ਜੀ ਨੂੰ ਤਾਂ ਹੈਗਾ ਹੈਗਾ ਜੀ ਮੈਂ ਇਹ ਨਾ ਕਹਿੰਦਾ ਹਾਂ WhatsApp ਦੇ ਭਾਰਤੀ ਜੀ ਤੇ ਤਾਰੰ ਪਤਨੀ ਆ ਤਾਂ ਕੇਤੇ ਸੰਸਾਰ ਦੇ ਵਿੱਚੋਂ ਆਪਣੀ ਯਾਤਰਾ ਪੂਰੀ ਕਰਕੇ ਚਲੇ ਜਾਏਗਾ ਇਲਾਕੇ ਦੇ ਅੰਦਰ ਬੜੀ ਸੋਗ ਦੀ ਲਹਿਰ ਹੈ ਕੀ ਕਹਿੰਦੇ ਬਲਦੇਵ ਭਾਰਤੀ ਜੀ ਕਿਉਂਕਿ ਮੈਂ ਮੇਰੇ ਤਾਂ ਛੋਟੇ ਭਰਾਵਾਂ ਬਾਂਗ ਨਿੱਜੀ ਰਿਲੇਸ਼ਨ ਉਹਨਾਂ ਦੇ ਨਾਲ ਰਹੇ ਹ ਅੱਜ ਤੱਕ ਬਹੁਤ ਹੀ ਸਮਾਜ ਦੀ ਸੇਵਾ ਕੀਤੀ ਹੈ ਨਿਸ਼ਕਾਮ ਕੀਤੀ ਹੈ ਉਹਨਾਂ ਨੂੰ ਜਿਹੜਾ ਇਹ ਅੱਜ ਦੁੱਖ ਅੱਜ ਅਚਾਨਕ ਉਹਨਾਂ ਦੀ ਪਤਨੀ ਸ਼੍ਰੀਮਤੀ ਨਵਜੋਤ ਕੌਰ ਭਾਰਤੀ ਜਿਹੜੇ ਇਥੋਂ ਦੇ ਦੋ ਵਾਰ ਕਾਉਂਸਲਰ ਵੀ ਰਹੇ ਆ ਰਾਹੋਂ ਦੇ ਉਹਨਾਂ ਦੀ ਮੌਤ ਬਹੁਤ ਵੱਡਾ ਘਾਟਾ ਆ ਜਿੱਥੋਂ ਤੱਕ ਉਹਨਾਂ ਦੇ ਪਰਿਵਾਰ ਨੂੰ ਘਾਟਾ ਮੈਂ ਸਮਝਦਾ ਸਮਾਜ ਨੂੰ ਵੀ ਬਹੁਤ ਵੱਡਾ ਘਾਟਾ ਕਿਉਂਕਿ ਸਮਾਜ ਸੇਵਾ ਦੇ ਵਿੱਚ ਬਹੁਤ ਅਗਰਣੀ ਹੋ ਕੇ ਦੋਨੇ ਹਸਬੰਡ ਵਾਈਫ ਨੇ ਪੂਰੇ ਪਰਿਵਾਰ ਨੇ ਜਿਹੜਾ ਲੋਕਾਂ ਦਾ ਭਲਾ ਕੀਤਾ ਕਿ ਪਲਦੇ ਪਾਰਟੀ ਦਾ ਪਹਿਲੇ ਦਿਨ ਤੋਂ ਬਹੁਤ ਵੱਡਾ ਸਹਿਯੋਗ ਰਿਹਾ ਪੰਜਾਬ ਦੇ ਮੁੱਖ ਮੰਤਰੀ ਬਾਦਲ ਸਿੰਘ ਸਾਹਿਬ ਨੇ ਵੀ ਉਹਨਾਂ ਦੀ ਚਰਚਾ ਕੀਤੀ ਹੈ ਕਿ ਜੇ ਗਰੀਬਾਂ ਦੀ ਕੋਈ ਆਵਾਜ਼ ਨੂੰ ਉਠਾਉਂਦਾ ਇਲਾਕੇ ਦੇ ਅੰਦਰੋਂ ਉਹ ਇੱਕ ਇੱਕ ਬਲਦੇ ਪਾਰਟੀ ਦਾ ਨਾਮ ਜਾਣਿਆ ਜਾਂਦਾ ਸੀ ਮੈਨੂੰ ਲੱਗਦਾ ਜਿਹੜਾ ਲੇਬਰ ਐਕਟ ਲੋਕ ਲੇਬਰ ਕਾਰਡ ਕਹਿ ਦਿੰਦੇ ਆ ਉਹਦੀਆਂ ਜਿੰਨੀਆਂ ਪਾਲਿਸੀ ਸਕੀਮਾਂ ਸੀਗੀਆਂ ਪੰਜਾਬ ਸਰਕਾਰ ਦੀਆਂ ਬੜਾ ਪੈਸਾ ਸੀ ਉਸ ਵੇਲੇ ਤੋਂ ਲੈ ਕੇ ਅੱਜ ਵੀ ਇਸ ਹੈੱਡ ਦੇ ਵਿੱਚ ਲੋਕਾਂ ਨੂੰ ਪਤਾ ਹੀ ਨਹੀਂ ਸੀ ਵੀ ਇਹ ਵੀ ਸਹੂਲਤਾਂ ਸਰਕਾਰ ਵੱਲੋਂ ਜੜੀਆਂ ਹੈਗੀਆਂ ਸਾਡੇ ਇਲਾਕੇ ਦੇ ਵਿੱਚ ਬਲਦੇਵ ਭਾਰਤੀ ਨੇ ਮੇਰੇ ਖਿਆਲ ਚ ਲੋਕਾਂ ਨੂੰ ਇਸ ਪੱਧਰ ਤੇ ਜਾਗਰੂਕ ਕੀਤਾ ਕਿ ਅੱਜ ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ ਇੱਥੋਂ ਵੀ ਸਹੂਲਤਾਂ ਮਿਲਦੀਆਂ ਇੱਥੋਂ ਵੀ ਜੇ ਤੁਸੀਂ ਰਜਿਸਟਰਡ ਜਿਹੜੇ ਮਜ਼ਦੂਰ ਹੈ ਜਿਹੜੇ ਉਹ ਸਾਰੀ ਵਰਗ ਦੇ ਨਾਲ ਸਬੰਧਤ ਹੈ ਉਹਨਾਂ ਨੂੰ ਬਹੁਤ ਸਰਕਾਰੀਆਂ ਸਕੀਮਾਂ ਉਹਦੇ ਲਈ ਇਹਨੇ ਬੜਾ ਲੋਕਾਂ ਨੂੰ ਜਾਗਰੂਕ ਕੀਤਾ ਬੜੀ ਦੁੱਖਦਾਈ ਇੱਕ ਘਟਨਾ ਕੱਟੀ ਹੈ ਅੱਜ ਅੰਤਮ ਸੰਸਕਾਰਾਂ ਦੇ ਉੱਪਰ ਪਹੁੰਚੇ ਹਾਂ ਕਿ ਕਹਨੇ ਚੰਗੇ ਦੇਖੋ ਅੱਜ ਜਿਹੜਾ ਸਾਡੇ ਮਨਰੂਪ ਨੇਤਾ ਸੀਗੇ ਬਲਦੀਪ ਭਾਰਤੀ ਜੀ ਉਹਨਾਂ ਦੇ ਮੈਸੇਜ ਨਜੂਦ ਭਾਰਤੀ ਜੀ ਸਾਡੇ ਦੋਵਰ ਰਾਮੇਸ਼ਪੁਰ ਕਮੇਟੀ ਦੇ 10 ਸਾਲ ਕਾਉਂਸਲਰ ਰਹੇ ਆ ਤੇ ਬੜੀ ਸ਼ਹਿਰ ਦੀ ਇਲਾਕੇ ਦੀ ਭਾਰਤੀ ਸਾਹਿਬ ਨੇ ਤਾਂ ਬੜੀ ਸੇਵਾ ਕੀਤੀ ਆ ਹਰੇਕ ਦਬੇ ਕੁਚਲੇ ਸਮਾਜ ਵਾਸਤੇ ਜਿੱਥੇ ਕੋਈ ਨਹੀਂ ਪਹੁੰਚ ਸਕਦਾ ਸੀਗਾ ਉੱਥੇ ਇਹਨਾਂ ਨੇ ਪਹੁੰਚ ਕੇ ਲੋਕਾਂ ਦੇ ਜਿਹੜੇ ਉਹਨਾਂ ਦੇ ਹੱਕ ਸੀਗੇ ਜਾਂ ਉਹਨਾਂ ਦੀਆਂ ਸਕੀਮਾਂ ਦਾ ਲਾਭ ਸੀਗਾ ਇਹਨਾਂ ਤੱਕ ਪਹੁੰਚਾਇਆ ਸੋ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਸਾਡਾ ਸਾਰਾ ਇਲਾਕਾ ਸਾਡਾ ਸਾਰਾ ਸ਼ਹਿਰ ਹੋਰ ਉਹਨਾਂ ਨੂੰ ਜਾਣ ਵਾਲੇ ਸਾਰੇ ਇੱਥੇ ਪਹੁੰਚੇ ਆ ਸੋ ਮੈਂ ਜਦੋਂ ਮੈਂ ਪ੍ਰੈਜ਼ੀਡੈਂਟ ਸੀ ਮੇਰੇ ਨਾਲ ਉਸ ਵੇਲੇ ਵੀ ਕਾਉਂਸਲਰ ਰਹੇ ਆ ਹੁਣ ਵੀ ਅਸੀਂ ਕਲੀਗ ਯਾ ਇਕੱਠੇ ਸਾਡੇ ਮੈਡਮ ਨਵਜੋਤ ਭਾਰਤੀ ਜੀ ਵੀ ਬੜੇ ਨੇਕ ਸੁਭਾਅ ਦੇ ਮਾਲਕ ਸੀਗੇ ਸਾਡਾ ਮਿਊਸਪਲ ਕਮੇਟੀ ਦੇ ਵਿੱਚ ਵੀ ਹਰੇਕ ਕੰਮ ਦੇ ਸ਼ਹਿਰ ਦੇ ਵਿਕਾਸ ਤੇ ਕੰਮਾਂ ਨੂੰ ਬੜਾ ਕੋਆਪਰੇਟ ਕਰਦੇ ਸੀਗੇ ਮੈਂ ਅੱਜ ਦੇ ਇਸ ਜਿਹੜਾ ਸਾਡੀ ਸ਼ਬਜਾਤਰਾ ਤੇ ਇੱਥੇ ਸਾਰੇ ਜਣੇ ਆਏ ਆ ਮੈਂ ਆਪਣੇ ਮਨੋਂ ਹੀ ਕਰਦਾ ਵੀ ਪ੍ਰਮਾਤਮਾ ਇਸ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਸਾਰੇ ਪਰਿਵਾਰ ਨੂੰ ਇਲਾਕੇ ਨੂੰ ਜੋ ਉਹਨਾਂ ਦਾ ਘਾਟਾ ਪਿਆ ਉਹ ਕਦੇ ਨਹੀਂ ਪੂਰਾ ਹੋਣਾ ਹੈਗਾ ਸੋ ਪ੍ਰਮਾਤਮਾ ਇਸ ਪਰਿਵਾਰ ਤੇ ਆਪਣੀ ਮਿਹਰ ਭਰੀ ਨਿਗਾਹ ਬਣਾ ਕੇ ਰੱਖੇ ਸਾਡੇ ਵਿੱਚੋਂ ਆਜਨ ਕੇਸ ਜੀ ਵੀ ਮਸ਼ੌਰਾ ਦੇ ਗਏ ਆ ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਜੀ ਨਯੋਤ ਪਰ ਭਾਰਤੀ ਜੀ ਜਿਹੜੇ ਸਾਡੇ ਨਗਰ ਦੇ ਕਾਉਂਸਲਰ ਰਹੇ 10 ਸਾਲ ਲਗਾਤਾਰ ਮੈਂ ਵੀ ਉਹਨਾਂ ਦੇ ਨਾਲ ਕਾਉਂਸਲਰ ਰਹਾ ਤਿੰਨ ਤੋਂ ਅੱਠ ਤੱਕ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਬਲਦੇਵ ਭਾਰਤੀ ਜੀ ਜਿਹੜੇ ਹਰ ਇੱਕ ਦੇ ਦੁੱਖ ਸੁੱਖ ਦੇ ਅੰਦਰ ਖੜਦੇ ਗਰੀਬ ਗੁਰ ਦੇ ਇਲਾਕੇ ਲਈ ਬਹੁਤ ਸੇਵਾ ਕਰਦੇ ਲਗਾਤਾਰ ਥਾਰਾ ਪਰਿਵਾਰ ਗਰੀਬਾਂ ਦੇ ਦੁੱਖ ਨੂੰ ਬੰਦਲਣ ਲਈ ਲੱਗਦਾ ਹੈ ਅੱਜ ਬਹੁਤ ਵਿਰੋਧ ਮਟਾ ਜਿਹੜਾ ਇਹ ਕਹਿ ਰਿਹਾ ਹੈ ਕਿ ਕਸ਼ਤਿਆ ਪਰਮਾਤਮਾ ਹੈ ਜੀ ਉਥੇ ਕਾਸਟਿੰਗ ਤੋਂ ਆਪਾਂ ਜਿਹੜਾ ਬਾਲ ਬੱਚੇ ਪਰਿਵਾਰ ਉਹਨਾਂ ਦੀ ਜਿਹੜੀ ਘਾਟ ਆ ਉਹ ਤਾਂ ਨਹੀਂ ਪੂਰੀ ਹੋ ਸਕਦੀ ਪਰਿਵਾਰ ਉਹਨਾਂ ਦੇ ਦਸੇ ਕਦਮਾਂ ਤੇ ਜਿਸ ਤਰ੍ਹਾਂ ਪਹਿਲਾਂ ਸਮਾਜ સેવા ਲੱਗੇ ਸੀ ਉਸ ਤਰ੍ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਬੰਦੇ ਭਾਰਤੀ ਜੀ ਉਹਨਾਂ ਦੇ ਬੱਚੇ ਉਸ ਕਾਰਜ ਨੂੰ ਨਿਪਟਰੇ ਚਾਣ ਇਹੀ ਉਹਨਾਂ ਨੂੰ ਅੱਜ ਦੇ ਦਿਨ ਦੇ ਸੱਚੀ ਸਰਕਾਰ ਬਹੁਤ ਮਾੜੀ ਗੱਲ ਹੋਈ ਹੈ ਜੀ ਸੋ ਜੀ ਬਹੁਤ ਸਤਿਕਾਰਯੋਗ ਬਲਦੇਵ ਜੀ ਜਿਨ੍ਹਾਂ ਦੀ ਧਰਮ ਪਤਨੀ ਜੋ ਕਿ ਰਾਹੋ ਨਗਰ ਕਾਉਂਸਲ ਦੇ ਐਮ ਸੀ ਸੀਗੇ ਉਹਨਾਂ ਦੀ ਕੱਲ ਜਿਹੜੀ ਬੇਵਕਤੀ ਮੌਤ ਹੋ ਗਈ ਆ ਉਹ ਬੜੀ ਮਾੜੀ ਗੱਲ ਹੈ ਤੇ ਸਾਰੇ ਜਿਨ੍ਹਾਂ ਨੇ ਸ਼ਹਿਰ ਦੀ ਸੇਵਾ ਦੇ ਵਿੱਚ ਵੀ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਹੈ ਤੇ ਅੱਜ ਬਹੁਤ ਸਾਰੇ ਲੋਕ ਜਿਹੜੇ ਇੱਥੇ ਆ ਰਹੇ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਰਾਹੋਂ ਵਿਖੇ ਇੱਕ ਤੁਖਦਾਈ ਘਟਨਾ ਦੇ ਵਿੱਚ ਸ਼ਾਮਲ ਹੋਏ ਹਨ ਜਿੱਥੇ ਕਿ ਸਾਡੇ ਲੇਬਰ ਆਰਗੇਨਾਈਜ਼ਡ ਪੰਜਾਬ ਇੰਡੀਆ ਦੇ ਬਲਦੇਵ ਭਾਰਤੀ ਜੀ ਜਿਨ੍ਹਾਂ ਦੀ ਧਰਮ ਪਤਨੀ ਸ਼੍ਰੀਮਤੀ ਨਵਜੋਤ कौर ਜੀ ਅੱਜ ਅਕਾਲ ਚਲਾਣਾ ਕਰ ਗਏ ਸਨ ਹਨ ਉਹਨਾਂ ਦੇ ਅੱਜ ਅੰਤਮ ਯਾਤਰਾ ਦੇ ਵਿੱਚ ਸਕੇ ਸਬੰਧੀ ਰਿਸ਼ਤੇਦਾਰ ਹੋਰ ਜਿੰਨੇ ਵੀ ਉਹਨਾਂ ਦੇ ਨਾਲ ਸੰਬੰਧਿਤ ਰਿਸ਼ਤੇਦਾਰ ਤੇ ਹੋਰ ਵੀ ਜਥੇਬੰਦੀਆਂ ਤੋਂ ਇੱਥੇ ਨਮਾਇंदे ਪਹੁੰਚੇ ਆ ਉਹਨਾਂ ਦੀ ਅੰਤਮ ਯਾਤਰਾ ਦੇ ਵਿੱਚ ਸ਼ਾਮਲ ਹੋਣ ਲਈ ਇਹ ਇੱਥੇ 2003 ਤੋਂ 8 ਤੱਕ ਨਗਰ ਕੌਂਸਲ ਰਹੇ ਆ ਤੇ ਉਹ ਤੋਂ ਬਾਅਦ ਤਿੰਨ ਵਾਰੀ ਉਹਨਾਂ ਦੇ ਪਤੀ ਬਲਦੇਵ ਭਾਰਤੀ ਜੀ ਰਹੇ ਆ ਇਹਨਾਂ ਦਾ ਸਮਾਜ ਲਈ ਲੋਕਾਂ ਪ੍ਰਤੀ ਬਹੁਤ ਵੱਡਾ ਯੋਗਦਾਨ ਹੈ ਜਿਨ੍ਹਾਂ ਨੇ ਲੇਬਰ ਦੇ ਹੱਕੀ ਮੰਗਾਂ ਲਈ ਆਵਾਜ਼ ਬੁਲੰਦ ਕਰਦੇ ਆ ਜਿੱਥੇ ਵੀ ਕਿਸੇ ਦੇ ਲਈ ਕੋਈ ਦੁੱਖ ਲੋਡ ਪੈਂਦੀ ਆ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਖੜਕੇ ਉਹਨਾਂ ਦੀ ਸਹਾਇਤਾ ਕਰਦੇ ਹਨ ਅਸੀਂ ਉਹਨਾਂ ਦੀ ਵਿਛੜੀ ਹੋਈ ਆਤਮਾ ਨੂੰ ਇਹੀ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਤੇ ਸੱਜਣਾ ਮਿੱਤਰਾਂ ਰਿਸ਼ਤੇਦਾਰਾਂ ਨੂੰ ਪਾਣਾ ਮੰਨਣ ਦਾ ਬਲ ਅੱਜ ਅਸੀਂ ਰਾਹੁਣ ਦੇ ਸੁਝਾਂਤ ਪੱਟ ਵਿੱਚ ਬੜੇ ਗਮਗੀਨ ਮਾਹੌਲ ਦੇ ਵਿੱਚ ਖੜੇ ਆਂ ਸਾਡੇ ਸਤਿਕਾਰਯੋਗ ਭੈਣ ਜੀ ਨਵਜੋਤ कौर ਜੀ ਜਿਹੜੇ ਇਥੋਂ ਦੇ ਐਮਸੀ ਤੇ ਸਾਡੇ ਬਹੁਤ ਹੀ ਅਜੀਜ਼ ਦੋਸਤ ਬਲਦੇਵ ਭارتی ਜੀ ਦੇ ਪਤਨੀ ਹੋਰੇ ਅੱਜ ਕੱਲ ਜੋ ਸੰਸਾਰਿਕ ਯਾਤਰਾ ਪੂਰੀ ਕਰਦੇ ਹੋਏ ਇਸ ਦੁਨੀਆ ਤੋਂ ਚਲੇ ਗਏ ਉਹਨਾਂ ਦੇ ਗਮ ਦੇ ਵਿੱਚ ਅੱਜ ਪੂਰਾ ਇਕੱਲਾ ਰਾਹੋ ਸ਼ਹਿਰ ਨਹੀਂ ਵੱਖ-ਵੱਖ ਪਿੰਡਾਂ ਤੋਂ ਵੱਖ-ਵੱਖ ਸ਼ਹਿਰਾਂ ਤੋਂ ਸਮਾਜਿਕ ਧਾਰਮਿਕ ਤੇ ਰਾਜਨੀਤਿਕ ਆਗੂ ਪਾਰੀ ਗੰਤੀ ਦੇ ਵਿੱਚ ਪਹੁੰਚੇ ਆ ਤੇ ਜਿਹੜਾ ਅੱਜ ਦਾ ਦਿਨ ਹੈ ਬਹੁਤ ਹੀ ਸੁਖਮਈਆ ਕਿ ਭੈਣ ਨਵਜੋਤ ਕੋ ਆਪਣੇ ਆਪਣੇ ਐਮਸੀ ਦੇ ਕਾਰਜਕਾਲ ਦੌਰਾਨ ਲੋਕਾਂ ਦੇ ਦਿਲ ਇੰਨੇ ਜਿੱਤੇ ਕਿ ਅੱਜ ਉਹਨਾਂ ਨੂੰ ਯਾਦ ਕਰਦਿਆਂ ਬਹੁਤ ਭਾਰੀ ਸੰਖਿਆ ਵਿੱਚ ਲੋਕ ਪਹੁੰਚੇ ਆ ਬਲਦੇਵ ਭਾਰਤੀ ਜੀ ਜਿਹੜੇ ਕਿ ਸਾਡੇ ਪੁਰਾਣੇ ਬਹੁਤ ਅਜ਼ੀਜ਼ ਦੋਸਤ ਆ ਉਹਨਾਂ ਨੇ ਸਾਬਕਾ ਸ਼੍ਰੀ ਕਾਂਚੀ ਰਾਮ ਜੀ ਦੇ ਸਮਾਜਿਕ ਪਰਵਰਤਨ ਤੇ ਆਰਥਿਕ ਮੁਕਤੀ ਅੰਦੋਲਨ ਤੋਂ ਆਪਣਾ ਰਾਜਨੀਤਿਕ ਸਫਰ ਤੈਅ ਸ਼ੁਰੂ ਕੀਤਾ ਇਸ ਤਰ੍ਹਾਂ ਸਿੰਘ ਕਾਂਜੀ ਦੇ ਨਾਲ ਚਲੇ ਗਏ ਸੀ ਉਸ ਤੋਂ ਬਾਅਦ ਵਿੱਚ ਉਹਨਾਂ ਨੇ ਮਜ਼ਦੂਰਾਂ ਦੇ ਲੋਕ ਸਰਕਾਰ ਵੱਲੋਂ ਮਜ਼ਦੂਰਾਂ ਦੇ ਹਿੱਤ ਵਿੱਚ ਪਾਲਸੀਆਂ ਬਣਦੀਆਂ ਉਹ ਪੂਰੀ ਤਰ੍ਹਾਂ ਲੋਕਾਂ ਤੱਕ ਨਹੀਂ ਪਹੁੰਚਦੀਆਂ ਸਨ ਇਸ ਕਰਕੇ ਲੋਕਾਂ ਤੱਕ ਉਹ ਗੱਲਾਂ ਪਹੁੰਚਾਉਣ ਦੇ ਲਈ ਲੋਕਾਂ ਦੀ ਬਾਹ ਫੜੀ ਮਜਦੂਰਾਂ ਦੇ ਹਿੱਤ ਦੇ ਵਿੱਚ ਜਿੰਨੀਆਂ ਵੀ ਪਾਲਿਸੀਆਂ ਸਰਕਾਰ ਵੱਲੋਂ ਬੰਧੀਆਂ ਐਜਲਾਈਕ ਮਨਰੇਗਾ ਸਕੀਮ ਉਹਦੇ ਵਿੱਚ ਜਿਹੜਾ ਹੈਗਾ ਇਹ ਬਹੁਤ ਵੱਡਾ ਰੋਲ ਅਦਾ ਕੀਤਾ ਮੈਨੂੰ ਲੱਗਦਾ ਕਿ ਪੰਜਾਬ ਲੈਵਲ ਤੇ ਇਹਨਾਂ ਸਾਥੀ ਸਾਥੀ ਬਲਦੇਵ ਭਾਟੀ ਜੀ ਨੇ ਜਿੱਥੇ ਲੋਕਾਂ ਦੇ ਮਜਦੂਰਾਂ ਦੇ ਜੋਬ ਕਾਰਡ ਤੇ ਲੇਬਰ ਕਾਰਡ ਬਣਾਉਣ ਦਾ ਯਤਨ ਕੀਤਾ ਉੱਥੇ ਨਾਲ ਦੀ ਨਾਲ ਪੂਰੇ ਦਾ ਪੂਰਾ ਪਰਿਵਾਰ ਇਹਨਾਂ ਦਾ ਸਹਿਯੋਗੀ ਰਿਹਾ ਜਦੋਂ ਵੀ ਕਰੇ ਕਦੇ ਦਾ ਹਰਾਂ ਦਾ ਮੌਕਾ ਮਿਲਦਾ ਸੀਗਾ ਮੈਂ ਦੇਖਦਾ ਸੀਗਾ ਕਿ ਪੂਰੇ ਦਾ ਪੂਰਾ ਪਰਿਵਾਰ ਮਜ਼ਦੂਰਾਂ ਦੇ ਹਿੱਤ ਦੇ ਵਿੱਚ ਮਜ਼ਦੂਰਾਂ ਦੇ ਨਾਲ ਮਜ਼ਦੂਰਾਂ ਦੇ ਕੰਮ ਕਰਵਾਉਣ ਦੇ ਲਈ ਤਤਪਰ ਰਹਿੰਦਾ ਸੀ ਇਸ ਕਰਕੇ ਉਹਨਾਂ ਨੂੰ ਮੈਂ ਕੁਦਰਤ ਅੱਗੇ ਅਰਦਾਸ ਬੇਨਤੀ ਕਰਦਾ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਵਸਾ ਦੇਵੇ ਤੇ ਮੋੜ ਜਿਹੜਾ ਕਿ ਸਾਬਕਾ ਸ਼੍ਰੀ ਕਾਂਚੀ ਰਾਮ ਜੀ ਦਾ ਸਮਾਜਿਕ ਪਰਵਰਤਨ ਆਰਥਿਕ ਮੁਕਤੀ ਅੰਦੋਲਨ ਜਿਹਦੇ ਵਿੱਚ ਬਲਦੇਵ ਭਾਤੀ ਜੀ ਤੇ ਉਹਨਾਂ ਦੇ ਪਤਨੀ ਇਹ ਨਵਜੋਤ ਕੌਰ ਜੀ ਨੇ ਬਹੁਤ ਵੱਡਾ ਰੋਲ ਅਦਾ ਕੀਤਾ ਤੇ ਮੋੜ ਇਨਸਾਨੀ ਜਾਮੇ ਦੇ ਵਿੱਚ ਉਹਨਾਂ ਨੂੰ ਭੇਜੇ ਤਾਂ ਕਿ ਜਿਹੜਾ ਰਹਿੰਦਾ ਕਾਮਿਆਂ ਉਹਨ ਵੀ ਉਹ ਮੰਜ਼ਲ ਤੱਕ ਲਿਆ ਜਾ ਸਕੇ ਜੈਪੀਮ ਜੈਪਾਲ

ਚਨਲ ਕਿਰਾਏ ਗੁਰਦੁਆਰਦੀ ਸੇਵਾਲੀ ਕਰ ਗਾਨੀਆਂ ਦਿੱਤੀਆਂ ਧਰਮ ਨੂੰ ਨਹੀਂ ਹਾਰਿਆ ਸਿੱਖੀ ਕੇਸ ਸੋਸ ਸੁਸਨ ਬਾਈ ਤਨਾ ਪਿਆਰਿਆ ਸਤਿਆਰੇ ਦੇ ਪਵਿੱਤਰ ਕਮਾਈ ਦਾ ਧਿਆਨ ਤਰ ਕੇ ਬੋਲੋ ਜੇ ਵਾਹਿਗੁਰੂ ਵਾਹਿਗੁਰੂ ਪੰਜ ਤਖਤ ਸਰਬਤ ਗੁਰਦੁਆਰਿਆਂ ਦਾ ਧਿਆਨ ਤਰ ਕੇ ਬੋਲੋ ਜੇ ਵਾਹਿਗੁਰੂ ਪ੍ਰਥਮੇ ਸਰਬਤ ਖਾਲਸਾ ਜੀ ਕੇ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਤੇ ਆਵੇ ਜਿਤੇ ਆਉਣ ਕਾ ਸਦਕਾ ਸਰਬ ਸੁਖ ਹੋਏ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਂ ਤਰ ਛਰੇ ਆਏ ਤੇ ਦੀਗ ਤੀਗ ਸਥੈ ਬਿਰਤ ਕੀ ਪੈਜ ਪੰਥ ਕੇ ਜੇਤ ਸ੍ਰੀ ਸਾਹਿਬ ਦੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਸਿੱਖਾ ਦਾ ਮਨ ਨੀਵਾ ਮਨ ਤੋਂ ਉੱਚੇ ਮਤ ਪਦ ਕਾ ਰੱਖ ਆਪ ਅਕਾਲ ਪੁਰਖ ਵਾਹਿਗੁਰੂ ਹੈ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਹੀ ਸਹਾਈ ਦਾ ਤਾਰ ਜਿਓ ਸ੍ਰੀ ਨਨਕਾਣਾ ਸਾਹਿਬ ਹੋਰ ਗੁਰਦੁਆਰੇ ਗੁਰਦਾਨ ਦੇ ਦਿਨਾਂ ਤੋਂ ਖਾਲਸਾ ਪੰਥ ਨੇ ਛੋੜਿਆ ਗਿਆ ਖੁੱਲੇ ਦਰਸ਼ਨ ਦੀ ਆਦਾਰ ਤੇ ਸੇਵਾ ਸੰਭਾਲ ਦਾ ਨਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ ਹੇ ਨਮਾਣਿਆ ਦੇ ਮਾਨ ਗੁਰੂ ਨੇ ਤਾਣਿਆ ਤੇ ਤਾਣ ਗੁਰੂ ਨੇ ਓਟਿਆਂ ਦੇ ਓਟ ਨਿਆ ਅਸਰੇ ਗਰੀਬ ਨਵਾਜ਼ ਸੈਭ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਪਾਛੀ ਦੀ ਜੋਤ ਆਤਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਜੂਰ ਚਰਣਾ ਕੋਲਾ ਵਿੱਚ ਅਰਦਾਸ ਬੇਨਤੀ ਜੋਦੜੀ ਮਹਾਰਾਜ ਜੀ ਆਗਿਆਂ ਦਾ ਦਰਗਾਹੀ ਪ੍ਰਮਾਨ ਹੈ ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ ਕੱਲੈ ਆਵੇ ਨਾਨਕਾ ਸਤਿ ਸ੍ਰੀ ਅਕਾਲ ਜੈ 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 ਨਾਵਾਕਾਂ ਨੂੰ ਸਾਲ ਮਹਾਰਾਜ ਮਤਨਵਜੋਧਕਰ ਨੂੰ ਆਪ ਜੀ ਨੇ ਜਿੱਥੇ ਸਵਾਸਾ ਦੀ ਪੂੰਜੀ ਸੰਪਤੀ ਸੋ ਕੋ ਕੇ ਗਵਨ ਕਰ ਗਏ ਹਨ ਮਹਾਰਾਜੀ ਆਪ ਜੀ ਕਿਰਪਾ ਕਰਨੇ ਵਿਛੜੇ ਹੋਏ ਰੋ ਨੂੰ ਆਪਣੇ ਚਰਨਾਂ ਵਿੱਚ ਨਵਾਸ ਬਖਸ਼ਣਾ 84 ਲੱਖ ਜੂਨ ਦੇ ਗੇੜ ਤੋਂ ਬਚਾ ਕੇ ਰੱਖਣਾ ਆਵਾਗੌਣ ਦੇ ਗੇੜ ਤੋਂ ਬਚਾਈ ਰੱਖਣਾ ਮਹਾਰਾਜ ਜੀ ਕਿਰਪਾ ਕਰਨੇ ਪਿਛਾਹ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਉਦਮ ਬਖਸ਼ਣਾ ਮਹਾਰਾਜ ਆਪ ਜੀ ਕਿਰਪਾ ਕਰੋ ਨਵਜੋਤ ਕੌਰ ਦੇ ਪੰਜ ਪੁੱਤਕ ਸਰੀਰ ਨੂੰ ਅਗਨ ਭੇਟ ਕਰਨ ਦੀ ਆਗਿਆ ਬਖਸ਼ੋ ਕਿਰਪਾ ਕਰਿਓ ਮਹਾਰਾਜ ਪਰਿਵਾਰ ਵਿੱਚ ਹਿੰਮਤ ਤੇ ਡਿੜਤਾ ਬਖਸ਼ਿ ਨ ਮਹਾਰਾਜ ਭਾਣਾ ਮੰਨਣ ਦਾ ਬਲ ਉਤਮ ਬਖਸ਼ਣਾ ਆਪ ਜੀ ਕਿਰਪਾ ਕਰਨੀ ਮਹਾਰਾਜ ਭੁੱਲਾਂ ਚੁੱਕਾ ਦੀ ਖਿਮਾ ਬਖਸ਼ਿ ਨੀ ਆਪ ਜੀ ਅਗਨ ਭੇਟ ਕਰਨ ਦੀ ਆਗਿਆ ਬਖਸ਼ੋ ਅਗੇ ਕੀ ਅਰਦਾਸ ਚਰਨ ਕਮਲ ਪਾਸ ਨਾਨਕ ਨਾਮ ਚੜ੍ਹਦੀ ਕਲਾ ਵਾਹਿਗੁਰੂ ਜੀ ਕਾ ਛਾਨ ਸਾਹ ਹੋਇ ད�ས ད�སས དསས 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 ད� ਬਲਦੇਵ ਭਾਰਤੀ ਰਾਹੋ ਜੀ ਉਹਨਾਂ ਦੀ ਧਰਮ ਪਤਨੀ ਬੀਬੀ ਨਵਜੋਤ ਕੌਰ ਜੀ ਇਸ ਸੰਸਾਰ ਤੇ ਸ੍ਰੀ ਵਿਛੋੜਾ ਦੇ ਗਏ ਆ ਇਸ ਦੁੱਖ ਦੀ ਘੜੀ ਦੇ ਵਿੱਚ ਇਲਾਕੇ ਭਰ ਦੀਆਂ ਮਾਨ ਮਤੀਆਂ ਸ਼ਖਸੀਅਤਾਂ ਜਿੱਥੇ ਲੀਡਰਸ਼ਿਪ ਪਹੁੰਚੀ ਹੈ ਉਦੇ ਨਾਲ ਨਾਲ ਸਮਾਜ ਸੇਵੀ ਵੀ ਪਹੁੰਚੇ ਨੇ ਉਹਦੇ ਨਾਲ ਨਾਲ ਰਿਸ਼ਤੇਦਾਰ ਸਕੇ ਸਬੰਧੀ ਸਾਰੇ ਪਹੁੰਚੇ ਨੇ ਬੜੀ ਦਰਦਨਾਕ ਘਟਨਾ ਬਲਦੇਵ ਭਾਰਤੀ ਦੇ ਪਰਿਵਾਰ ਦੇ ਵਿੱਚ ਕੱਢੀ ਹੈ ਉਹਨਾਂ ਦੀ ਧਰਮ ਪਤਨੀ ਨਵਜੋਤ ਕੌਰ ਜੀ ਅਚਨਚੇਤ ਇਸ ਦੀ ਵੀ ਵਿਛੋੜਾ ਦੇ ਗਏ ਆ ਬੀਬਾ ਨਵਜੋਤ ਕੌਰ ਜੀ ਪਿਛਲੇ ਸਮਿਆਂ ਦੇ ਦੌਰਾਨ ਪੀਜੀਆਈ ਦੇ ਵਿੱਚ ਦਾਖਲ ਹੋਏ ਪਰ ਪੀਜੀਆਈ ਦੇ ਵਿੱਚੋਂ ਬੜੀ ਦੁੱਖਦਾਇਕ ਖਬਰ ਨਿਕਲ ਕੇ ਸਾਹਮਣੇ ਆਈ ਹੈ ਨਵਜੋਤ ਕੌਰ ਜੀ ਅਚਨਚੇਤ ਇਸ ਦੀ ਵੀ ਵਿਛੋੜਾ ਦੇ ਗਏ